ਲਓ ਜੀ ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬੇਟੇ ਵਾਲਾ ਬਾਈ ਜੀ। ਸਾਰੇ ਮੇਰੇ ਵੀਰਾਂ ਦਾ ਬਹੁਤ ਬਹੁਤ ਪਿਆਰ ਦਿੱਤਾ ਬਾਈ ਆਪਾਂ ਨੂੰ ਬਾਈ ਯਾਰ, ਹੈ ਤੁਹਾਡੀ ਕਿਰਪਾ ਦੇ ਸਦਕੇ ਬਾਈ ਜੀ, ਮਿਹਰਬਾਨੀ ਹੋਈ ਤੁਹਾਡੇ ਸਾਰੇ ਮੇਰੇ ਵੀਰ ਭਾਈਆਂ ਦੀ। ਅੱਜ ਬਾਈ ਜੀ ਆਪਾਂ ਰਾਮਪੁਰੇ ਆਏ ਹੋਏ, ਆਪਣੇ ਰਿਸ਼ਤੇਦਾਰ ਨੇ, ਆਪਣੇ ਨਿਊ ਸੌਂਤ ਵਾਲੇ ਬਾਈ ਜੀ।
ਹਾਂ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਜੀ।
ਇਹ ਨਾ ਬਾਈ ਇੱਕ ਤਾਂ ਇਹਨਾਂ ਦੇ ਢੋਲ ਬਣੇ ਹੋਏ ਬਾਈ ਜੀ, ਆਹ ਆਪਣੇ 600 ਲੀਟਰ ਵਾਲੇ ਟੈਂਕ ਲਾ ਕੇ। ਇਹ ਬਾਈ ਜੀ ਆਟੋਮੈਟਿਕ ਹੀ ਗੰਨਾਂ ਵਾਲੇ ਨੇ ਬਾਈ ਜੀ। ਬਹੁਤ ਹੀ ਵਧੀਆ, ਬਹੁਤ ਹੀ ਟੌਪ ਦੇ ਢੋਲ ਬਣਾਉਂਦੇ ਨੇ ਆਪਣੇ ਰਿਸ਼ਤੇਦਾਰ ਬਾਈ ਜੀ। ਇੱਕ ਇਹ ਬਣਾਉਂਦੇ ਨੇ ਆਪਣਾ ਜਿਵੇਂ ਜੀ ਆ ਰੇਹ ਰੂਹ ਪਾਉਣ ਵਾਲਾ ਬਾਈ ਜੀ, ਡਾਇਨਾਮਿਕ ਜੀ। ਆ ਜੀ, ਆਹ ਰੇਹ ਪਾਉਣ ਵਾਲਾ ਸਿਸਟਮ ਬਣਾਉਂਦੇ ਨੇ ਬਾਈ ਇਹ ਨਾ। ਇਹ ਆਟੋਮੈਟਿਕ ਟਰੈਕਟਰ ਦੇ ਮਗਰਲੇ ਪਾਸੇ ਬਾਈ ਜੀ ਲਿਫਟ 'ਚ ਲੱਗ ਜਾਂਦਾ ਹੈਗਾ। ਜਿਵੇਂ ਕੋਈ ਮੇਰਾ ਵੀਰਾ ਆਪਦਾ ਘਰੇਲੂ ਕੰਮ ਜ਼ਿਆਦਾ ਹੁੰਦਾ, ਉਹਦੇ ਵਾਸਤੇ ਕਰਨ ਵਾਸਤੇ ਲੈ ਲੈਂਦਾ ਬਾਈ ਇਹ। ਇਹ ਬਹੁਤ ਹੀ ਵਧੀਆ ਚੀਜ਼ ਆ ਬਾਈ ਜੀ। ਇਹ ਰਿਸ਼ਤੇਦਾਰ ਆ ਬਾਈ ਆਪਣੇ ਦਾ। ਬਾਈ ਫੇਸ ਦੇਖੋ ਤੁਸੀਂ ਬਾਈ ਨੂੰ। ਤੇ ਇੱਕ ਬਾਈ ਜੀ ਹੋਰ ਦਿਖਾਣਾ ਤੁਹਾਨੂੰ ਆਪਾਂ 1000 ਲੀਟਰ ਵਾਲੇ ਟੈਂਕ ਆ। ਇਹ ਬਾਈ ਜੀ 1000 ਲੀਟਰ ਵਾਲਾ ਢੋਲ ਆ ਬਾਈ ਜੀ, ਡਾਇਨਾਮਿਕ ਦਾ ਪੰਪ ਲੱਗਿਆ ਹੋਇਆ ਇਹਦੇ ਉੱਤੇ। ਆਹ ਦੇਖੋ, ਡਾਇਨਾਮਿਕ ਦਾ ਪੰਪ ਆ, 1000 ਲੀਟਰ ਦੀ ਟੈਂਕੀ ਆ। ਬਹੁਤ ਹੀ ਬਾਈਆਂ ਦੇ ਦੇਖਿਓ ਸਾਫ ਸੁਥਰੇ ਢੰਗ ਨਾਲ ਬਣਿਆ ਹੋਇਆ ਹੈਗਾ, ਬਹੁਤ ਹੀ ਵਧੀਆ। ਆਹ ਐਡਰੈਸ ਦੇਖੋ ਪਹਿਲਾਂ ਬਾਈਆਂ ਦਾ।
ਸਬਸਿਡੀ ਪਾ।
ਅੱਛਾ, ਤੇ ਬਾਈ ਜੀ ਮੇਨ ਗੱਲ ਇੱਕ ਹੋਰ ਬਹੁਤ ਵੱਡੀ ਆ ਆਪਣੇ ਜ਼ਿਮੀਂਦਾਰ ਭਰਾਵਾਂ ਵਾਸਤੇ। ਬਾਈ ਦੇ ਕਈ ਸੰਦਾਂ ਦੇ ਉੱਤੇ ਸਰਕਾਰ ਦੀ ਸਬਸਿਡੀ ਉਪਲਬਧ ਆ। ਇਹ ਸੰਦਾਂ ਤੇ ਸਬਸਿਡੀ ਮਿਲਦੀ ਹੈ ਜੀ, ਤੇ ਜੋ ਆਪਣੇ ਜ਼ਿਮੀਂਦਾਰ ਭਰਾ ਅਪਲਾਈ ਕਰ ਸਕਦੇ ਨੇ। ਦੇਖੋ ਵੀ ਆਉਣੀ ਨਾ ਆਉਣੀ ਤਾਂ ਉਹਨਾਂ ਦੀ ਗੱਲ ਆ, ਹਨਾ। ਦੇਖੋ ਜੀ, ਤੇ ਬਾਈ ਜੇ ਕੋਈ ਵੀਡੀਓ ਸ਼ੇਅਰ ਕਰਕੇ ਆਊਗਾ ਭਾਈ,
ਉਹਨੂੰ ਆਪਾਂ ਜੀ ਆਫਰ ਦੇਵਾਂਗੇ ਜੀ।
ਹਾਂ।
ਸੰਦ ਉਸ ਹਿਸਾਬ ਨਾਲ ਉਹਨਾਂ ਨੂੰ ਮਾਣ ਤਾਣ ਕਰ ਦਾਂਗੇ ਜੀ ਆਫਰ ਤੇ ਜੀ।
ਤੇ ਕੋਈ ਵੀ ਕਿਸੇ ਬੰਦੇ ਨੂੰ ਨਾਰਾਜ਼ ਕਰਕੇ ਨਹੀਂ ਤੋਰਨਾ ਬਾਈ। ਦੇਖੋ, ਵਧੀਆ ਸੰਦ ਦੇਣੇ ਆ ਤੇ ਦੇਣੇ ਵੀ ਕੁਆਲਿਟੀ ਵਾਲੇ ਨੇ।
ਸਾਰੇ ਕੁਆਲਿਟੀ ਦੇ ਸੰਦ ਤਿਆਰ ਕਰਦੇ ਜੀ ਅਸੀਂ, ਰੋਟਾਵੇਟਰ ਤੋਂ ਲੈ ਕੇ ਜੀ, ਮੰਨ ਕੇ ਚਲੋ happy seeder, super seeder, DC seed drill machine, automatic ਵਾਲੇ ਸਪਰੇ ਪੰਪ 600 ਲੀਟਰ ਵਾਲੇ ਹੋਏ, 500 ਲੀਟਰ ਵਾਲੇ, ਕੁੱਲ ਆਈਟਮ ਆਪਾਂ ਤਿਆਰ ਕਰਦੇ ਹਾਂ ਜੀ। ਮੰਨ ਕੇ ਚਲੋ ਕੁੱਲ ਆਈਟਮ ਆਪਣੇ ਫੈਕਟਰੀ ਵਿੱਚ ਤਿਆਰ ਹੋ ਰਹੀ ਹੈ ਜੀ ਇਹ।
ਤੇ ਬਾਈ ਜੀ ਇਹਨਾਂ ਦਾ ਨੰਬਰ ਲਿਖੋ ਜੀ, 9855522701। ਇਹ ਆਪਣਾ ਇੱਕ ਨੰਬਰ ਹੋਰ ਹੈ ਜੀ, 9814729520। ਇਹ ਨਿਊ ਸੌਂਤ ਐਗਰੀਕਲਚਰ ਵਰਕਸ ਆ ਬਾਈ ਜੀ ਆਪਣਾ ਰਾਮਪੁਰਾ ਜੀ, ਮਹਾਰਾਜ ਵਾਲੇ ਸੂਏ ਦੇ ਉੱਪਰ ਆ। ਮੇਰੇ ਵੀਰੋ, ਆ ਜਾਓ ਤੁਸੀਂ, ਸੇਵਾ ਦਾ ਮੌਕਾ ਦਿਓ ਭਾਈ, ਤਾਂ ਕਿ ਇਹਨਾਂ ਦੇ ਜਿਹੜੇ ਵਧੀਆ ਸੰਦਾਂ ਬਣਦੇ ਨੇ ਬਾਈਆਂ ਲਵੇ ਕੁਆਲਿਟੀ, ਇਸ ਕੁਆਲਿਟੀ ਦਾ ਆਮ ਆਪਣੇ ਭਾਈਆਂ ਨੂੰ ਪਤਾ ਲੱਗ ਸਕੇ। ਦੇਖੋ ਜੀ, ਮਸ਼ੀਨਾਂ ਜ਼ੀਰੋ ਡਰਿੱਲ ਵਾਲੀਆਂ, ਰੋਟਾਵੇਟਰ ਬਾਈਆਂ ਲਵੇ ਮਾਨਤਾ ਪ੍ਰਾਪਤ ਨੇ, ਵਧੀਆ ਟੌਪ ਦੀ ਕੁਆਲਿਟੀ ਦੇ ਸੰਦ ਨੇ। ਮੇਰਾ ਵੀਰ ਲਾਜ਼ਮੀ ਆਇਓ ਬਾਈ ਜੀ। ਨੰਬਰ ਦੁਬਾਰੇ ਫੇਰ ਅਪਲਾਈ ਕਰ ਲਓ ਜੀ, 98553 ਜੀ 22701, 98147 29520। ਸਾਰੇ ਮੇਰੇ ਵੀਰਾਂ ਦਾ ਧੰਨਵਾਦ ਆ ਬਾਈ ਜੀ, ਫੇਸਬੁੱਕ ਨਾਲ ਪਿਆਰ ਦੇਣ ਵਾਲੇ ਬਾਈ। ਵਾਹਿਗੁਰੂ ਸਾਰੇ ਮੇਰੇ ਵੀਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਬਾਈ।